ਅੱਜ ਅਸੀਂ ਆਏ ਹਾਂ ਜੀ ਪਿੰਡ ਸੇਖੂ। ਸੋਨੂੰ ਦਿਖਾਵਾਂਗੇ ਪਿੰਡ ਦੀਆਂ ਕੁਝ ਪੁਰਾਣੀਆਂ ਜਗ੍ਹਾਵਾਂ, ਕੁਝ ਪੁਰਾਣੇ ਘਰ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਪੁਰਾਣੀਆਂ ਚੀਜ਼ਾਂ ਦਿਖਾਈਆਂ ਜਾਣ ਵੀਡੀਓ ਵਿੱਚ। ਦੇਖ ਸਕਦੇ ਹੋ ਜੀ ਤੁਸੀਂ, ਪੁਰਾਣੇ ਘਰ ਬਹੁਤ ਸੋਹਣੇ ਬਣਾਏ ਹੋਏ ਆ ਬਈ। ਬਹੁਤ ਸੋਹਣਾ ਪਿੰਡ ਆ, ਤੁਸੀਂ ਦੇਖ ਸਕਦੇ ਹੋ। ਇਹ ਪੁਰਾਣੀਆਂ ਯਾਦਾਂ ਨੇ, ਬਦਲਦੇ ਦੌਰ ਦੇ ਨਾਲ ਇਹ ਚੀਜ਼ਾਂ ਖਤਮ ਹੋ ਰਹੀਆਂ ਦਿਨੋਂ ਦਿਨ। ਬਹੁਤ ਸੋਹਣੇ ਪੁਰਾਣੇ ਘਰ ਆ ਬਈ, ਦੇਖ ਸਕਦੇ ਹੋ ਤੁਸੀਂ ਵੀਡੀਓ 'ਚ। ਪਿੰਡ ਦਾ ਖੂਹ ਪੁਰਾਣਾ, ਗੁਰੂ ਘਰ ਤੇ ਕੁਝ ਹੋਰ ਪੁਰਾਣੇ ਘਰ। ਉੱਨੀ ਸੌ ਪਚਾਸੀ ਵੇਲੇ ਦਾ ਬਣਿਆ ਪੁਰਾਣਾ ਘਰ, ਇੱਕ ਹੋਰ ਉੱਨੀ ਸੌ ਨੱਬੇ ਵੇਲੇ ਦਾ ਪੁਰਾਣਾ ਘਰ। ਜੇ ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ subscribe, ਲਾਈਕ ਤੇ ਕਮੈਂਟ ਕਰ ਦਿਓ, ਤਾਂ ਕਿ ਜੋ ਆਉਣ ਵਾਲੇ ਟਾਈਮ 'ਚ ਤੁਹਾਡੇ ਲਈ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਪੁਰਾਣੀਆਂ ਚੀਜ਼ਾਂ, ਪੁਰਾਣੀ ਵਿਰਾਸਤ ਦੇ ਨਾਲ ਜਾਣੂ ਕਰਵਾਇਆ ਜਾ ਸਕੇ। ਧੰਨਵਾਦ।